ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕੁੰਭ ਰਾਸ਼ੀ ਦੀ, ਮੇਖ ਰਾਸ਼ੀ ਦੀ ਤੇ ਮਿਥੁਨ ਰਾਸ਼ੀ ਦੀ, ਕਿ ਇਹਨਾਂ ਦੀ ਜ਼ਿੰਦਗੀ ਵਿੱਚ ਕਿੰਨਾ ਵੱਡਾ ਹੁਣ ਬਦਲਾਵ ਹੋ ਜਾਵੇਗਾ, ਕਿਹੜੀਆਂ 7 ਤੂਫਾਨੀ ਖਬਰਾਂ ਇਹਨਾਂ ਨੂੰ ਮਿਲਣ ਵਾਲੀਆਂ ਹਨ ਤੇ ਇਹਨਾਂ ਨੂੰ ਵੇਖ ਕੇ ਲੋਕ ਕਹਿਣਗੇ ਜੀ ਕਿੰਨਾ ਚੰਗਾ ਨਸੀਬ ਹੈ ਇਹਨਾਂ ਦਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਭਗਵਾਨ ਭੋਲੇਨਾਥ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਉਹਨਾਂ ਦੀ ਸਦੈਵ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਇਹਨਾਂ ਤਿੰਨ ਹੀ ਰਾਸ਼ੀ ਵਾਲਿਆਂ ਨੂੰ ਭਗਵਾਨ ਭੋਲੇਨਾਥ ਜੀ ਦੇ ਆਸ਼ੀਰਵਾਦ ਦੇ ਨਾਲ ਮਿਲਣ ਵਾਲੀਆਂ ਹਨ ਚਾਰ ਵੱਡੀਆਂ ਖੁਸ਼ਖਬਰੀਆਂ। ਇਹ ਖੁਸ਼ਖਬਰੀਆਂ ਤੁਹਾਡੇ ਜੀਵਨ ਵਿੱਚ ਪੂਰੀ ਹੀ ਤਰ੍ਹਾਂ ਬਦਲਾਵ ਲਿਆਉਣਗੀਆਂ। ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਚਾਰ ਚੰਦ ਲੱਗਦੇ ਹੋਏ ਨਜ਼ਰ ਆਉਣਗੇ। ਦੋਸਤੋ, ਭਗਵਾਨ ਭੋਲੇਨਾਥ ਤੁਹਾਨੂੰ ਏਡੀ ਵੱਡੀ ਖੁਸ਼ਖਬਰੀ ਦੇਣ ਵਾਲੇ ਹਨ ਕਿ ਆਸ-ਪਾਸ ਦੇ ਲੋਕ ਤੁਹਾਡੀ ਕਾਮਯਾਬੀ, ਤੁਹਾਡੀ ਤਰੱਕੀ ਤੇ ਤੁਹਾਡੀ ਕਿਸਮਤ ਵੇਖ ਕੇ ਹੈਰਾਨ ਰਹਿ ਜਾਣਗੇ। ਲੋਕ ਤੁਹਾਡੇ ਜੀਵਨ ਨੂੰ ਵੇਖ ਕੇ ਕਹਿਣਗੇ, ਨਸੀਬ ਹੋਵੇ ਤਾਂ ਇਹਨਾਂ ਵਰਗਾ, ਨਹੀਂ ਤਾਂ ਨਾ ਹੋਵੇ। ਲੋਕ ਕਹਿਣਗੇ, ਵਾਹ, ਕਿੰਨਾ ਚੰਗਾ ਨਸੀਬ ਹੈ। ਸੋ ਦੋਸਤੋ, ਵੀਡੀਓ ਨੂੰ ਵੇਖਣ ਤੋਂ ਪਹਿਲਾਂ ਤੁਸੀਂ ਜੇਕਰ ਭਗਵਾਨ ਭੋਲੇਨਾਥ ਦੇ ਸੱਚੇ ਭਗਤ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਤਾਂ ਕਿ ਉਹਨਾਂ ਦੀ ਸਦੈਵ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣੀ ਰਹੇ। ਭਗਵਾਨ ਭੋਲੇਨਾਥ ਜੀ ਦੇ ਆਸ਼ੀਰਵਾਦ ਨਾਲ ਇਹ ਸਮਾਂ ਤੁਹਾਡੇ ਲਈ ਪੂਰਨਤਾ ਪੱਖ ਵਿੱਚ ਹੈ। ਚੰਗਾ ਸਮਾਚਾਰ, ਸ਼ੁਭ ਸਮਾਚਾਰ ਲੈ ਕੇ ਆ ਰਿਹਾ ਹੈ, ਕਿਉਂਕਿ ਤੁਹਾਡੇ ਜੀਵਨ ਵਿੱਚ ਮਿਲਣ ਜਾ ਰਹੀ ਹੈ ਘਰ ਪਰਿਵਾਰ ਦੇ ਨਾਲ ਜੁੜੀ ਹੋਈ ਕੋਈ ਬਹੁਤ ਹੀ ਵੱਡੀ ਖੁਸ਼ਖਬਰੀ, ਜਾਂ ਇੱਦਾਂ ਕਹਿ ਲਓ ਕਿ ਇਹ ਖੁਸ਼ਖਬਰੀਆਂ ਸਿਰਫ ਤੁਹਾਨੂੰ ਹੀ ਨਹੀਂ ਬਲਕਿ ਤੁਹਾਡੇ ਪੂਰੇ ਪਰਿਵਾਰ ਨੂੰ ਵੀ ਪ੍ਰਭਾਵਿਤ ਕਰਨ ਵਾਲੀਆਂ ਹਨ। ਦੋਸਤੋ, ਉਹ ਚਾਰ ਵੱਡੀਆਂ ਖੁਸ਼ਖਬਰੀਆਂ ਹਨ ਜਿਸ ਵਿੱਚ ਤੁਹਾਡੀ ਸਫਲਤਾ ਦੇ ਕਈ ਰਹੱਸ ਛਿਪੇ ਹੋਏ ਹਨ, ਕਿਉਂਕਿ ਇੱਦਾਂ ਦੀਆਂ ਵੱਡੀਆਂ ਖੁਸ਼ਖਬਰੀਆਂ ਪਾਉਣ ਦੇ ਲਈ ਤਾਂ ਲੋਕ ਤਰਸ ਜਾਂਦੇ ਹਨ ਅਤੇ ਉਹ ਖੁਸ਼ਖਬਰੀਆਂ ਤੁਹਾਨੂੰ ਮਿਲਣ ਵਾਲੀਆਂ ਹਨ। ਇਹ ਕੋਈ ਆਮ ਖੁਸ਼ਖਬਰੀ ਨਹੀਂ ਹੋਵੇਗੀ ਦੋਸਤੋ, ਇਹ ਤਾਂ ਸੁਭਾਗਿਆਸ਼ਾਲੀ ਸਮਾਂ ਤੁਹਾਡੇ ਲਈ ਸਾਬਿਤ ਹੋ ਜਾਵੇਗਾ, ਜਿਹੜਾ ਕਿ ਕਈ ਜਨਮਾਂ ਦੇ ਬਾਅਦ ਆਉਂਦਾ ਹੈ, ਕਿਉਂਕਿ ਇਸ ਸਮੇਂ ਭਗਵਾਨ ਭੋਲੇਨਾਥ ਤੁਹਾਡੇ ਉੱਪਰ ਵਿਸ਼ੇਸ਼ ਰੂਪ ਤੇ ਮਿਹਰਬਾਨ ਹੋ ਚੁੱਕੇ ਹਨ। ਇਹੀ ਨਹੀਂ, ਇਸ ਸਮੇਂ ਤੁਹਾਡੇ ਜੀਵਨ ਵਿੱਚ ਗ੍ਰਹਿ ਗੋਚਰ ਵੀ ਬੜੇ ਹੀ ਸਕਾਰਾਤਮਕ ਪਰਿਵਰਤਨ ਕਰਨ ਵਾਲੇ ਹਨ। ਤੁਹਾਡੀ ਹਰ ਮਨੋਕਾਮਨਾ ਤੇ ਇੱਛਾ ਪੂਰੀ ਹੋ ਜਾਵੇਗੀ। ਤੁਹਾਨੂੰ ਉਹ ਸਭ ਕੁਝ ਮਿਲੇਗਾ ਜਿਸ ਲਈ ਤੁਸੀਂ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ। ਤਾਂ ਦੋਸਤੋ, ਆਖਿਰ ਉਹ ਕਿਹੜੀਆਂ-ਕਿਹੜੀਆਂ ਖੁਸ਼ਖਬਰੀਆਂ ਹਨ ਜਿਨ੍ਹਾਂ ਨੂੰ ਸੁਣ ਕੇ ਲੋਕ ਕਹਿਣਗੇ ਕਿੰਨਾ ਚੰਗਾ ਨਸੀਬ ਹੈ। ਜੇਕਰ ਪੂਰੀ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ। ਦੋਸਤੋ, ਮਹਾਦੇਵ ਜੀ ਵੀ ਤੁਹਾਡੇ ਤੇ ਪ੍ਰਸੰਨ ਹੋ ਚੁੱਕੇ ਹਨ, ਕਿਉਂਕਿ ਉਹ ਤਾਂ ਸਭ ਤੋਂ ਜ਼ਿਆਦਾ ਦਿਆਲੂ ਤੇ ਕਿਰਪਾਲੂ ਹਨ। ਜੇਕਰ ਉਹ ਤੁਹਾਡੇ ਤੇ ਮਿਹਰਬਾਨ ਹੋ ਚੁੱਕੇ ਹਨ ਤਾਂ ਤੁਸੀਂ ਸਮਝ ਲਓ ਕਿ ਤੁਹਾਡੀ ਜ਼ਿੰਦਗੀ ਵਿੱਚ ਹੁਣ ਕੋਈ ਵੀ ਪਰੇਸ਼ਾਨੀ ਨਹੀਂ ਰਹਿ ਜਾਵੇਗੀ। ਤੁਹਾਡੀ ਬੰਦ ਕਿਸਮਤ ਦਾ ਤਾਲਾ ਖੁੱਲ੍ਹੇਗਾ।
ਦੋਸਤੋ, ਜਦੋਂ ਮਹਾਦੇਵ ਤੁਹਾਡੇ ਤੇ ਹੱਥ ਰੱਖਣ ਵਾਲੇ ਹਨ, ਸਿਰ ਤੇ ਹੱਥ ਰੱਖਣਗੇ, ਤਾਂ ਤੁਹਾਡੀ ਜ਼ਿੰਦਗੀ ਦੇ ਸਫਲਤਾਵਾਂ ਵਿੱਚ ਆ ਰਹੀਆਂ ਰੁਕਾਵਟਾਂ ਜਿਹੜੀਆਂ ਹਨ ਦੂਰ ਹੋ ਜਾਣਗੀਆਂ। ਜੋ ਵੀ ਪਰੇਸ਼ਾਨੀਆਂ ਸੀ, ਜੋ ਵੀ ਅੰਧਕਾਰ ਸੀ, ਸਾਰੇ ਹੀ ਸਮਾਪਤ ਹੋ ਜਾਣਗੇ। ਭਗਵਾਨ ਭੋਲੇਨਾਥ ਖੁਦ ਤੁਹਾਡੇ ਜੀਵਨ ਵਿੱਚ ਇੱਕ ਨਵੀਂ ਰੌਸ਼ਨੀ ਲੈ ਕੇ ਆਉਣ ਵਾਲੇ ਹਨ। ਤੁਹਾਡੇ ਜੀਵਨ ਵਿੱਚ ਹੁਣ ਇੱਕ ਸ਼ੁਰੂਆਤ ਇਸ ਤਰ੍ਹਾਂ ਦੀ ਹੋਵੇਗੀ ਕਿ ਤੁਹਾਨੂੰ ਮਹਿਸੂਸ ਹੋਵੇਗਾ ਕਿ ਇਸ ਸਮੇਂ ਤੁਹਾਡੇ ਪੁਰਾਣੇ ਦੁੱਖ, ਤਕਲੀਫਾਂ ਤੇ ਪਰੇਸ਼ਾਨੀਆਂ ਦਾ ਅੰਤ ਹੋ ਚੁੱਕਾ ਹੈ। ਹੁਣ ਜੋ ਵੀ ਹੋਵੇਗਾ ਤੁਹਾਡੇ ਪੱਖ ਵਿੱਚ ਹੋਵੇਗਾ। ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਦੀ ਬਰਸਾਤ ਹੋਣ ਵਾਲੀ ਹੈ। ਪੁਰਾਣੇ ਝਗੜੇ ਖਤਮ ਹੋਣਗੇ, ਰਿਸ਼ਤਿਆਂ ਵਿੱਚ ਮਿਠਾਸ ਵਧੇਗੀ। ਜਿਹੜੇ ਲੋਕ ਤੁਹਾਡੇ ਤੋਂ ਦੂਰ ਹਨ, ਉਹ ਵੀ ਖੁਦ ਤੁਹਾਡੇ ਕਰੀਬ ਆਉਣੇ ਸ਼ੁਰੂ ਹੋ ਜਾਣਗੇ। ਦੋਸਤੋ, ਭਗਵਾਨ ਭੋਲੇਨਾਥ ਜੀ ਦੀ ਸਦੈਵ ਕਿਰਪਾ ਤੁਹਾਡੇ ਤੇ ਬਣੀ ਹੋਈ ਹੈ। ਨਾਲ ਹੀ ਨਾਲ ਦੱਸ ਦਈਏ, ਇਸ ਦੇ ਨਾਲ ਤੁਹਾਨੂੰ ਧਨ ਸੰਪਤੀ, ਸਮਰਿੱਧੀ ਅਤੇ ਖੁਸ਼ਹਾਲੀ ਨਾਲ ਹੀ ਸਫਲਤਾ ਦਾ ਪੂਰਾ ਖਜ਼ਾਨਾ ਮਿਲ ਜਾਵੇਗਾ। ਹੁਣ ਉਹ ਸਮਾਂ ਆ ਗਿਆ ਹੈ ਜੋ ਕਿ ਪੂਰਨਤਾ ਤੁਹਾਡੇ ਪੱਖ ਵਿੱਚ ਹੈ। ਇਸ ਸਮੇਂ ਤੁਹਾਡੀ ਆਰਥਿਕ ਤੰਗੀ ਹੀ ਤੁਹਾਨੂੰ ਅਲਵਿਦਾ ਕਹਿ ਜਾਵੇਗੀ। ਅਚਾਨਕ ਹੀ ਐਸੇ ਮੌਕੇ ਆਉਂਦੇ ਹਨ ਜਿਹੜੇ ਕਿ ਤੁਹਾਨੂੰ ਬੜਾ ਹੀ ਧਨ ਲਾਭ ਦੇ ਕੇ ਜਾਣਗੇ। ਪੈਸਾ, ਗੱਡੀ, ਮਕਾਨ, ਬਿਜ਼ਨਸ ਦੀ ਪ੍ਰਾਪਤੀ ਤੁਹਾਨੂੰ ਮਿਲ ਜਾਵੇਗੀ। ਭਗਵਾਨ ਭੋਲੇਨਾਥ ਜੀ ਤੁਹਾਡੇ ਤੇ ਪ੍ਰਸੰਨ ਹੋ ਚੁੱਕੇ ਹਨ, ਤੁਹਾਡਾ ਸਹਾਰਾ ਬਣਨਗੇ। ਉਹ ਖੁਦ ਕਹਿ ਰਹੇ ਹਨ ਕਿ ਤੁਹਾਨੂੰ ਡਰਨ ਦੀ ਹੁਣ ਕੋਈ ਲੋੜ ਨਹੀਂ, ਤੁਹਾਡੇ ਸਾਰੇ ਹੀ ਦੁੱਖ ਦਰਦ ਹੁਣ ਦੂਰ ਹੋ ਜਾਣਗੇ। ਜਿਹੜੇ ਕੰਮ ਤੁਹਾਡੇ ਕਈ ਸਮੇਂ ਤੇ ਵਾਰ-ਵਾਰ ਆ ਕੇ ਰੁਕ ਜਾਂਦੇ ਹਨ, ਹੁਣ ਆਸਾਨੀ ਨਾਲ ਪੂਰੇ ਹੋ ਜਾਣਗੇ। ਤੁਹਾਡਾ ਰੁਕਿਆ ਹੋਇਆ ਕੰਮ ਹੁਣ ਤੇਜ਼ੀ ਨਾਲ ਅੱਗੇ ਵਧਣਾ ਸ਼ੁਰੂ ਹੋ ਜਾਵੇਗਾ। ਨੌਕਰੀ ਵਿੱਚ ਪ੍ਰਮੋਸ਼ਨ, ਬਿਜ਼ਨਸ ਦੇ ਵਿੱਚ ਵੱਡਾ ਸੌਦਾ ਤੇ ਸਿੱਖਿਆ ਵਿੱਚ ਸਫਲਤਾ ਤੁਹਾਡੇ ਜੀਵਨ ਵਿੱਚ ਆਉਣ ਵਾਲੀ ਹੈ। ਤੁਹਾਡੇ ਜੀਵਨ ਵਿੱਚ ਅਵਸਰ ਪਰਮਾਤਮਾ ਆਪ ਭੇਜਣਗੇ ਜੋ ਤੁਹਾਨੂੰ ਚੌਂਕਾ ਕੇ ਰਹਿ ਦੇਣਗੇ। ਤੁਹਾਡੇ ਮਨ ਵਿੱਚ ਡਰ, ਚਿੰਤਾ ਤੇ ਉਦਾਸੀ ਹੁਣ ਖਤਮ ਹੋਣ ਵਾਲੀ ਹੈ। ਭਗਵਾਨ ਭੋਲੇਨਾਥ ਦਾ ਨਾਮ ਲੈ ਕੇ ਤੁਸੀਂ ਜੋ ਵੀ ਕੰਮ ਕਰੋਗੇ, ਉਹੀ ਵਿੱਚ ਤੁਹਾਨੂੰ ਸਫਲਤਾ ਮਿਲ ਜਾਵੇਗੀ, ਮਨ ਨੂੰ ਸ਼ਾਂਤੀ ਮਿਲੇਗੀ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਡੇ ਅੰਦਰ ਇੱਕ ਨਵੀਂ ਊਰਜਾ ਦਾ ਪ੍ਰਵੇਸ਼ ਹੁੰਦਾ ਜਾ ਰਿਹਾ ਹੈ। ਦੋਸਤੋ, ਜਦੋਂ ਮਹਾਦੇਵ ਕਿਰਪਾ ਕਰਦੇ ਹਨ, ਪੂਰੀ ਦੁਨੀਆ ਵੇਖਦੀ ਹੈ। ਤੁਹਾਡੇ ਆਂਢੀ ਗੁਆਂਢੀ, ਰਿਸ਼ਤੇਦਾਰ, ਦੋਸਤ, ਮਿੱਤਰ ਸਭ ਹੈਰਾਨ ਰਹਿ ਜਾਣਗੇ। ਲੋਕੀ ਕਹਿਣਗੇ ਕਿਆ ਨਸੀਬ ਹੈ, ਤੇ ਜੇਕਰ ਹੋਵੇ ਨਸੀਬ ਤਾਂ ਇੱਦਾਂ ਦਾ। ਹਰ ਅਵਸਰ ਤੇ ਤੁਹਾਨੂੰ ਧਨ ਕਮਾਉਣ ਦੇ ਨਵੇਂ-ਨਵੇਂ ਮੌਕੇ ਮਿਲ ਸਕਦੇ ਹਨ। ਜੇਕਰ ਤੁਸੀਂ ਦੁਕਾਨਦਾਰੀ ਦੇ ਨਾਲ ਸੰਬੰਧ ਰੱਖਦੇ ਹੋ ਨਾ, ਤਾਂ ਉਸ ਵਿੱਚ ਵੀ ਹੁਣ ਤੁਹਾਨੂੰ ਦੁੱਗਣਾ ਮੁਨਾਫਾ ਮਿਲਣ ਵਾਲਾ ਹੈ। ਜੇਕਰ ਤੁਹਾਡੇ ਘਰ ਪਰਿਵਾਰ ਦੇ ਵਿੱਚੋਂ ਕੋਈ ਵੀ ਬੱਚਾ ਵਿਦੇਸ਼ ਵਿੱਚ ਜਾ ਕੇ ਪੜ੍ਹ ਰਿਹਾ ਸੀ, ਇਸ ਸਮੇਂ ਉਸ ਨੂੰ ਵਰਕ ਪਰਮਿਟ ਮਿਲ ਸਕਦਾ ਹੈ, ਜਾਂ ਤੁਹਾਡੇ ਲਈ ਉਹ ਖੁਸ਼ਖਬਰੀ ਕੋਈ ਐਸੀ ਭੇਜ ਸਕਦਾ ਹੈ ਜਿਸ ਨੂੰ ਭੇਜਣ ਦੇ ਨਾਲ ਘਰ ਪਰਿਵਾਰ ਦਾ ਖੁਸ਼ਨੁਮਾ ਮਾਹੌਲ ਬਣ ਜਾਵੇਗਾ।
ਭਗਵਾਨ ਭੋਲੇਨਾਥ ਜੀ ਦੀ ਕਿਰਪਾ ਦੇ ਨਾਲ ਹੁਣ ਤੁਹਾਨੂੰ ਆਪਣੀ ਜ਼ਿੰਦਗੀ ਦਾ ਅਸਲ ਮਕਸਦ ਸਾਹਮਣੇ ਆਵੇਗਾ, ਕਿਉਂਕਿ ਘਰ ਪਰਿਵਾਰ ਵਿੱਚ ਖੁਸ਼ੀਆਂ ਹੁਣ ਵਾਪਸ ਆਉਣ ਵਾਲੀਆਂ ਹਨ। ਰਿਸ਼ਤਿਆਂ ਵਿੱਚ ਮਧੁਰਤਾ ਆ ਜਾਵੇਗੀ, ਚਿਹਰੇ ਤੇ ਮੁਸਕਾਨ ਵਾਪਸ ਆ ਜਾਵੇਗੀ। ਭਗਵਾਨ ਭੋਲੇਨਾਥ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇਗੀ। ਦੇਵਾਂ ਦੇ ਦੇਵ ਮਹਾਦੇਵ ਤੁਹਾਡੇ ਸਾਰੇ ਹੀ ਕਸ਼ਟ ਹੁਣ ਹਰਨ ਵਾਲੇ ਹਨ, ਖੁਸ਼ਖਬਰੀਆਂ ਦੇਣ ਵਾਲੇ ਹਨ। ਤੁਹਾਡੀ ਕਿਸਮਤ ਪੂਰੀ ਤਰ੍ਹਾਂ ਬਦਲ ਜਾਵੇਗੀ। ਕਲਪਨਾ ਜਿਸ ਕੰਮ ਦੀ ਤੁਸੀਂ ਕਰੋਗੇ, ਉਹੀ ਕੰਮ ਤੁਹਾਡਾ ਪੂਰਾ ਹੋ ਜਾਵੇਗਾ। ਗੰਗਾ ਦੀ ਤਰ੍ਹਾਂ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦੀਆਂ ਲਹਿਰਾਂ ਆਉਣਗੀਆਂ। ਮੰਦਰ ਵਿੱਚ ਘੰਟੇ ਘੜਿਆਲ ਵੱਜ ਰਹੇ ਹਨ ਅਤੇ ਸਾਹਮਣੇ ਬਾਬਾ ਵਿਸ਼ਵਨਾਥ ਦੀ ਮੂਰਤੀ ਹੈ। ਤੁਹਾਡੇ ਕੰਨਾਂ ਵਿੱਚ ਸਿਰਫ ਇੱਕ ਹੀ ਸ਼ਬਦ ਗੂੰਜ ਰਿਹਾ ਹੋਵੇਗਾ, ਓਮ ਨਮः ਸ਼ਿਵਾਏ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਤੁਹਾਡੀ ਜ਼ਿੰਦਗੀ ਵਿੱਚ ਹੁਣ ਕਠਿਨ ਸਮਾਂ ਜਿਹੜਾ ਹੈ ਉਹ ਪਿੱਛੇ ਛੁੱਟ ਚੁੱਕਾ ਹੈ। ਹੁਣ ਤੁਹਾਡੀ ਜ਼ਿੰਦਗੀ ਦਾ ਸਮਾਂ ਸੁਖਾਲਾ ਹੋ ਜਾਵੇਗਾ। ਜੀ ਹਾਂ ਦੋਸਤੋ, ਤੁਹਾਡੇ ਜੀਵਨ ਵਿੱਚ ਆਉਣ ਵਾਲਾ ਹੈ ਪੈਸਾ, ਸੰਪਤੀ ਤੇ ਸਮਰਿੱਧੀ ਦਾ ਦੌਰ। ਉਹ ਜਿੰਨਾ ਪੈਸਾ ਤੁਹਾਡਾ ਕਾਫੀ ਸਮੇਂ ਤੋਂ ਅਟਕਿਆ ਹੋਇਆ ਸੀ, ਕਿਸੇ ਨੇ ਉਧਾਰ ਲਿਆ ਸੀ, ਵਾਪਸ ਨਹੀਂ ਸੀ ਕਰ ਰਿਹਾ, ਤੁਸੀਂ ਵਾਰ-ਵਾਰ ਭਟਕ ਰਹੇ ਸੀ, ਉਹ ਉਧਾਰ ਹੁਣ ਤੁਹਾਨੂੰ ਵਾਪਸ ਮਿਲ ਜਾਵੇਗਾ ਅਤੇ ਸਾਰੇ ਹੀ ਉਧਾਰ ਤੁਹਾਨੂੰ ਹੌਲੀ-ਹੌਲੀ ਮਿਲਣੇ ਸ਼ੁਰੂ ਹੋ ਜਾਣਗੇ, ਕਿਉਂਕਿ ਕੋਈ ਜਾਦੂਈ ਤਾਲਾ ਤੁਹਾਡੇ ਲਈ ਖੁੱਲਣ ਜਾ ਰਿਹਾ ਹੈ। ਧਨ ਦੀਆਂ ਨਦੀਆਂ ਵਹਿ ਜਾਣਗੀਆਂ। ਸੋਚੋ ਕਿ ਅਚਾਨਕ ਹੀ ਤੁਹਾਡਾ ਕੋਈ ਕਰਜ਼ਦਾਰ ਫੋਨ ਕਰ ਸਕਦਾ ਹੈ ਕਿ ਤੁਸੀਂ ਆਪਣੇ ਪੈਸੇ ਵਾਪਸ ਲੈ ਲਓ, ਮੈਂ ਵਾਪਸ ਕਰਨ ਲਈ ਆ ਰਿਹਾ ਹਾਂ। ਅਚਾਨਕ ਤੁਹਾਨੂੰ ਬੈਂਕ ਤੋਂ ਕਾਲ ਆ ਸਕਦਾ ਹੈ ਕਿ ਤੁਹਾਡਾ ਲੋਨ ਅਪਰੂਵ ਹੋ ਚੁੱਕਾ ਹੈ। ਸੋਚੋ ਕਿ ਜੇਕਰ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਕਈ ਮਹੀਨਿਆਂ ਤੋਂ ਠੱਪ ਪਿਆ ਸੀ, ਅਚਾਨਕ ਹੀ ਆਰਡਰਸ ਮਿਲਣੇ ਸ਼ੁਰੂ ਹੋ ਜਾਣਗੇ। ਦੋਸਤੋ, ਇਹ ਸਮਾਂ ਬਿਲਕੁਲ ਹੀ ਉੱਦਾਂ ਦਾ ਹੈ ਜਿੱਦਾਂ ਮਾਤਾ ਲਕਸ਼ਮੀ ਖੁਦ ਤੁਹਾਡੇ ਘਰ ਦੇ ਅੰਦਰ ਵਾਸ ਕਰਨ ਵਾਲੇ ਹਨ। ਭਗਵਾਨ ਭੋਲੇਨਾਥ ਜੀ ਦੇ ਆਸ਼ੀਰਵਾਦ ਨਾਲ ਧਨ ਆਉਣ ਦੇ ਦਰਵਾਜ਼ੇ ਖੁੱਲਣਗੇ। ਪੈਸਾ ਹੀ ਨਹੀਂ ਬਲਕਿ ਆਤਮ ਸਨਮਾਨ, ਆਤਮ ਵਿਸ਼ਵਾਸ ਤੇ ਸਥਿਰਤਾ ਤੁਹਾਡੀ ਜ਼ਿੰਦਗੀ ਵਿੱਚ ਬਣ ਜਾਵੇਗੀ। ਤੁਹਾਡੀ ਜੇਬ ਹੁਣ ਹਰੀ ਭਰੀ ਹੋ ਜਾਵੇਗੀ। ਪਰਿਵਾਰ ਦੇ ਵਿੱਚ ਸਾਰੇ ਹੀ ਕਾਰਜ ਮੰਗਲ ਪੂਰਵਕ ਹੋ ਜਾਣਗੇ। ਜੇਕਰ ਤੁਸੀਂ ਕਾਫੀ ਸਮੇਂ ਤੋਂ ਵਿਆਹ ਦਾ ਇੰਤਜ਼ਾਰ ਕਰ ਰਹੇ ਸੀ ਤਾਂ ਹੁਣ ਤੁਹਾਨੂੰ ਮਨਚਾਹੇ ਰਿਸ਼ਤੇ ਆਉਣਗੇ। ਜਿਹੜੇ ਲੋਕ ਸੰਤਾਨ ਸੁੱਖ ਪ੍ਰਾਪਤੀ ਦੀ ਕਾਫੀ ਸਮੇਂ ਤੋਂ ਉਡੀਕ ਕਰ ਰਹੇ ਸਨ, ਉਹਨਾਂ ਨੂੰ ਵੀ ਖੁਸ਼ਖਬਰੀ ਮਿਲ ਸਕਦੀ ਹੈ। ਜਿਹੜੇ ਲੋਕ ਘਰ ਬਣਾਉਣ ਦਾ ਸੁਪਨਾ ਵੇਖ ਰਹੇ ਹਨ, ਪਲਾਟ ਜਾਂ ਘਰ ਜ਼ਮੀਨ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਹੁਣ ਖੁਸ਼ੀਆਂ ਤੁਹਾਡੇ ਘਰ ਗੂੰਜਣਗੀਆਂ। ਜਿੱਥੇ ਪਹਿਲਾਂ ਟੈਨਸ਼ਨ ਦਾ ਮਾਹੌਲ ਰਹਿੰਦਾ ਸੀ, ਉੱਥੇ ਹੀ ਹੁਣ ਸਭ ਕੁਝ ਹਸੀ ਖੁਸ਼ੀ ਸਮਾਂ ਬਤੀਤ ਹੋਵੇਗਾ। ਤੁਹਾਡੇ ਘਰ ਦੇ ਉੱਪਰ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਬਣ ਚੁੱਕਾ ਹੈ। ਇਸ ਲਈ ਤੁਹਾਨੂੰ ਕਹਿਣਾ ਚਾਹਾਂਗੇ, ਇਸ ਸਮੇਂ ਆਪਣੇ ਘਰ ਵਿੱਚ ਦੀਪਕ ਜ਼ਰੂਰ ਜਲਾਇਆ ਕਰੋ ਤੇ ਗੰਗਾ ਜਲ ਦਾ ਛਿੜਕਾਅ ਕਰਿਆ ਕਰੋ।
ਇਹ ਸਭ ਮਿਲ ਕੇ ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਭਰ ਦੇਣਗੇ। ਹੁਣ ਤੱਕ ਰਿਸ਼ਤਿਆਂ ਵਿੱਚ ਜਿਹੜੇ ਤਣਾਅ ਸਨ, ਉਹ ਹੁਣ ਸੁਧਰ ਜਾਣਗੇ। ਮਧੁਰਤਾ, ਪਿਆਰ ਦੀ ਭਾਵਨਾ ਸਾਰੇ ਹੀ ਘਰ ਪਰਿਵਾਰ ਦੇ ਮੈਂਬਰਾਂ ਵਿੱਚ ਹੋ ਜਾਵੇਗੀ। ਪਰਿਵਾਰ ਦੇ ਜਿਹੜੇ ਲੋਕ ਆਪਸ ਵਿੱਚ ਨਾਰਾਜ਼ ਸਨ, ਹੁਣ ਖੁਦ ਆ ਕੇ ਤੁਹਾਡੇ ਨਾਲ ਗੱਲਬਾਤ ਕਰਨਗੇ। ਇਹ ਸਮਾਂ ਪਰਿਵਾਰਕ ਰਿਸ਼ਤਿਆਂ ਲਈ ਬਹੁਤ ਹੀ ਖਾਸ ਸਾਬਿਤ ਹੋ ਜਾਵੇਗਾ। ਦੋਸਤੋ, ਇਸ ਸਮੇਂ ਤੁਹਾਡੇ ਪੁਰਾਣੇ ਗਿਲੇ ਸ਼ਿਕਵੇ ਦੂਰ ਹੋ ਜਾਣਗੇ। ਜੇਕਰ ਤੁਸੀਂ ਨੌਕਰੀ ਕਰਦੇ ਹੋ, ਬੌਸ ਦੇ ਨਾਲ ਰਿਲੇਸ਼ਨਸ਼ਿਪ ਚੰਗੇ ਹੋ ਜਾਣਗੇ। ਤੁਹਾਡੇ ਜੀਵਨ ਨੂੰ ਹੁਣ ਇੱਕ ਚੰਗੀ ਦਿਸ਼ਾ ਮਿਲ ਸਕਦੀ ਹੈ। ਇਹ ਸਮਾਂ ਖੁੱਲ੍ਹ ਕੇ ਮਾਫੀ ਮੰਗਣ ਦਾ ਹੈ ਤੇ ਗਲੇ ਲਗਾਉਣ ਵਾਲਾ ਹੈ। ਇਸ ਲਈ ਤੁਹਾਨੂੰ ਦੱਸ ਦਈਏ ਕਿ ਸਮੇਂ ਦੇ ਪੱਖ ਵਿੱਚ ਤੁਸੀਂ ਹੋ ਤੇ ਇਸ ਸਮੇਂ ਦਾ ਭਰਪੂਰ ਲਾਭ ਉਠਾ ਲਓ। ਦੋਸਤੋ, ਇਸ ਸਮੇਂ ਤੁਹਾਡੇ ਸਾਰੇ ਹੀ ਜ਼ਿੰਦਗੀ ਦੇ ਡਰ ਖਤਮ ਹੋ ਜਾਣਗੇ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਸਮਾਂ ਤੁਹਾਡੇ ਲਈ ਕਿੰਨੇ ਚੰਗੇ ਅਵਸਰ ਲੈ ਕੇ ਆ ਰਿਹਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਜੇਕਰ ਤੁਸੀਂ ਕਿਸੇ ਗਰੀਬ ਨੂੰ ਅੰਨ ਦਾ ਦਾਨ, ਕੱਪੜੇ ਦਾ ਦਾਨ ਜਾਂ ਜੁੱਤੀਆਂ ਦਾ ਦਾਨ ਕਰਦੇ ਹੋ, ਤਾਂ ਫਿਰ ਹੋਰ ਵੀ ਜ਼ਿਆਦਾ ਸਮਾਂ ਤੁਹਾਡੇ ਪੂਰਨਤਾ ਪੱਖ ਵਿੱਚ ਹੋ ਜਾਵੇਗਾ, ਕਿਉਂਕਿ ਮਾਤਾ ਲਕਸ਼ਮੀ ਜੀ ਨੂੰ ਦਾਨ ਪੁੰਨ ਕਰਨ ਵਾਲੇ ਲੋਕ ਬਹੁਤ ਹੀ ਪਸੰਦ ਹੁੰਦੇ ਹਨ। ਇਸ ਤਰੀਕੇ ਦੇ ਨਾਲ ਉਹਨਾਂ ਦੀ ਸਦੈਵ ਕਿਰਪਾ ਤੁਹਾਡੇ ਤੇ ਬਣ ਜਾਵੇਗੀ, ਕਿਉਂਕਿ ਉਹਨਾਂ ਨੂੰ ਇਹ ਮਹਿਸੂਸ ਹੋਵੇਗਾ ਕਿ ਇਹ ਤਾਂ ਆਪਣੀ ਕਮਾਈ ਦੇ ਵਿੱਚੋਂ ਕਿਸੇ ਹੋਰ ਨੂੰ ਵੀ ਦਾਨ ਕਰ ਰਿਹਾ ਹੈ, ਕਿਸੇ ਦਾ ਪੇਟ ਭਰ ਰਿਹਾ ਹੈ, ਕਿਸੇ ਨੰਗੇ ਦਾ ਤਨ ਕੱਜ ਰਿਹਾ ਹੈ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਦਾਨ ਪੁੰਨ ਕਰਦੇ ਹੋ ਤਾਂ ਮੰਨ ਕੇ ਚੱਲੋ ਕਿ ਤੁਹਾਡੇ ਘਰ ਵਿੱਚ ਖੁਸ਼ੀਆਂ ਦਾ ਹਮੇਸ਼ਾ ਲਈ ਵਾਸ ਹੋ ਜਾਵੇਗਾ। ਸੋ ਦੋਸਤੋ, ਇਹ ਸੀ ਜੀ ਤਿੰਨ ਰਾਸ਼ੀ ਵਾਲਿਆਂ ਦੀ ਮਹਾ ਭਵਿੱਖਬਾਣੀ। ਧੰਨਵਾਦ।